ਵੇਚਤਾ ਲੱਖ ਦੇ ਵੀ, 60,000 ਦੀ, 70,000 ਦੀ।
ਭੇਡ ਲੱਖ ਦੀ। ਲੈ
ਹਾਂਜੀ ਹਾਂਜੀ। ਜੇ 10,000 ਰੁਪਈਆ ਆਪਾਂ ਇਹਨਾਂ ਦਾ ਜਿਵੇਂ ਨੀਰਾ ਚਾਰਾ ਲੈਂਦੇ ਆ ਜਾਂ ਬੰਦੇ ਲੇਬਰ ਆ, 10,000 ਰੁਪਈਆ ਵੀ ਇਹਨਾਂ ਦਾ ਖਰਚਾ ਕੱਢ ਕੇ 50,000 ਪ੍ਰੋਫਿਟ ਦਿੰਦੀ ਆ ਭੇਡ ਆਪਾਂ ਨੂੰ।
ਕਿੰਨਾ ਕੁ ਲੱਗ ਜਾਂਦਾ ਆਪਣੇ ਕੋਲ ਇਹ ਹਿਸਾਬ ਦਾ?
ਇਹ ਮੈਂ ਲੈਣਾ ਜੀ 400-500 ਕੁਆਂਟਲ।
400-500 ਕੁਆਂਟਲ।
ਹਾਂ, ਗੱਡੀਆਂ ਆਪਣੇ ਘਰ ਦੀਆਂ ਢੋਂਦੀਆਂ, ਮਹਾਰਾਜ ਦੀ ਕਿਰਪਾ।
ਹਲੇ ਵੀ ਇੱਕ ਕੁਆਂਟਲ 20-25 ਕਿਲੋ ਦਾ ਬੱਚਾ ਹੈਗਾ, ਦੇਖ ਸਕਦੇ ਹੋ ਨਾ, ਚੌਗਾ ਹੀ ਆ ਹਜੇ, ਹਜੇ ਹੋਰ ਵੀ ਨਾ ਵੇਟ ਕਰ ਜੂ ਨਾ, ਨਾਲੇ ਹਾਈਟ ਕਰ ਜੂ ਨਾ।
ਹਾਂ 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 ਹਾਂ, ਕਰੂਗਾ ਕਰੂਗਾ, ਹੈਡ ਵੀ।
ਅੱਛਾ,
ਹਾਂ, 10 ਕਿੱਲੇ ਉਧਰ, 10 ਕਿੱਲੇ ਖੇਤੀ ਦੇ ਕਰ ਲਓ, ਉਧਰੇ 50 ਭੇਡਾਂ ਸਾਂਭ ਲਓ, ਇੱਕ ਬਰਾਬਰ ਆ।
ਹਾਂ, ਇੱਕੋ ਚੀਜ਼ ਆ। ਲੈ ਵੀ
ਹਾਂ,
ਲਓ ਜੀ ਬਾਈ ਜੀ, ਅੱਜ ਪਹੁੰਚੇ ਹੋਏ ਆਂਗੇ ਆਪਾਂ ਦਰਸੀ ਬਾਈ ਦੇ ਕੋਲੇ, ਦਰਸੀ ਬਾਈ ਲੱਖੇ ਵਾਲਾ। ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਬਾਈ ਜੀ, ਸਭ ਤੋਂ ਸੋਹਣੀ ਬਰੀਡ ਭੇਡਾਂ ਦੀ ਤਾਂ ਦਰਸੀ ਬਾਈ ਦੇ ਕੋਲ ਹੈਗੀ। ਬਾਈ ਦੇ ਕੋਲ ਇੱਕ ਤੋਂ ਇੱਕ ਚੰਗੀ ਬਰੀਡ ਹੈਗੀ, ਠੀਕ ਹੈ ਜੀ। ਤੇ ਆਪਾਂ ਦਰਸੀ ਬਾਈ ਦੀਆਂ ਭੇਡਾਂ ਵੀ ਆਪਾਂ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ ਵੀ ਕਿੰਨਾ ਟਾਈਮ ਹੋ ਗਿਆ ਤੇ ਕੀ ਗੱਲਬਾਤ ਹੈਗੀ, ਕਿੰਨਾ ਕਿਹਦੇ ਵਿੱਚ ਮੁਨਾਫਾ ਹੈਗਾ। ਦਰਸੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਦਰਸੀ, ਹੋਰ ਕਿਵੇਂ ਕੰਮ ਕਰ?
ਦੇਖਣ ਨੂੰ ਠੀਕ ਆ, ਬਹੁਤ ਵਧੀਆ ਬਾਈ, ਧੰਨਵਾਦ ਤੁਹਾਡਾ। ਹਾਂ, ਸਾਰੇ ਠੀਕ ਆ, ਕਿਰਪਾ ਮਾਲਕ ਦੀ।
ਠੀਕ ਆ।
ਹਾਂ,
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਆਪਾਂ ਨੂੰ ਤੀਜੀ ਪੀੜ੍ਹੀ ਹੋ ਗਈ ਮਾਲ ਦੀ। ਹਾਂ
ਤੀਜੀ ਪੀੜ੍ਹੀ ਹੋ ਗਈ। ਠੀਕ ਆ।
ਹਾਂ, ਬਾਕੀ ਪਹਿਲਾਂ ਆਪਣੇ ਕੋਲੇ ਕਾਲੇ ਕਜਲੇ ਪਸ਼ੂ ਹੁੰਦੇ ਵਾਧੂ, ਫਿਰ ਇਹਨਾਂ ਦੀ ਥੋੜ੍ਹੀ ਜਮਨਾਪੁਰੀਆਂ ਦੀ ਵੱਧ ਆ ਗਈ ਬਰੀਡ, ਚੰਗੀ ਆ।
ਹਾਂ, ਹੁਣ ਠੀਕ ਆ,
ਫਿਰ ਇਹ ਪਸ਼ੂ ਆਪਾਂ ਚੰਗੇ ਰੱਖੀ ਦੇ, ਇਹਨਾਂ 'ਚੋਂ ਬੱਚੇ ਵਧੀਆ ਆ ਗਏ।
ਠੀਕ ਆ। ਕਿੰਨੀਆਂ ਭੇਡਾਂ ਆਪਣੇ ਕੋਲੇ ਬਾਈ?
ਹਾਂ, ਹੁਣ ਇਹ ਅੱਜ ਆਪਣੇ ਕੋਲੇ 50 ਪਸ਼ੂ ਆ ਵੱਡੇ, ਬਾਕੀ ਬੱਚੇ ਆ 20-25।
ਠੀਕ ਆ, ਭੇਡਾਂ 50 ਭੇਡਾਂ।
ਹਾਂ, ਭੇਡਾਂ, ਹਾਂ, 50 ਹੈਗੀਆਂ।
ਮੈਨੂੰ ਲੱਗਦਾ ਵੀ ਨਾ ਪੂਰੇ ਪੰਜਾਬ ਦੇ ਵਿੱਚ ਆਪਣੇ ਕੋਲੇ ਚੰਗੀ ਬਰੀਡ ਆ।
ਹਾਂ ਹਾਂ, ਪੂਰੇ ਚੰਗੀ ਚੰਗੇ ਆ ਮੀਟੇ ਖੜੇ ਆ, ਦੇਖੋ ਉਧਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ।
ਹਾਂ, ਸਹੀ ਗੱਲ ਬਈ, ਦੇ
ਬਾਕੀ ਮਹਾਰਾਜ ਦੇਖਣ ਵਾਲੇ ਸਰੋਪਿਆਂ ਨੂੰ ਸਭ ਨੂੰ ਚੰਗਾ ਦੇਖੇ, ਦੱਸਣ ਦਾ ਪਤਾ ਲੱਗੇ ਕਿ ਨਹੀਂ।
ਹੂੰ, ਠੀਕ ਹੈ ਜੀ। ਕਿਹੜੀ ਬਰੀਡ ਆਪਣੇ ਕੋਲੇ ਦੱਸੀ?
ਹਾਂ, ਇਹ ਜਮਨਾ ਪਰੀ ਹੈ ਜੀ।
ਫੜਿਓ ਮਾੜਾ ਜਿਹਾ, ਇੱਕ ਬੱਚਾ ਫੜ ਲਓ ਬਾਈ ਆ।
ਹਾਂ, ਜਮਨਾ ਆ ਬੱਚਾ ਉਹ ਲਿਆ ਪੁੱਤ, ਪਹਿਲੀ ਫੜ ਕੇ ਬੱਚੀ ਦਿਖਾ ਦੇ।
ਹਾਂ, ਲੈ ਵੀ ਜਾਮਨਾ ਪਰੀ ਹੈਗੀ। ਇਹੀ ਕਾਹਤੋਂ ਰੱਖਦੇ ਆ ਬਈ ਦਰਸੀ, ਗੱਲ ਕੀ ਆ?
ਇਹ ਮਤਲਬ ਇਹਨਾਂ ਦਾ ਹੈਗਾ ਜੀ ਫਰਕ ਆ ਬੱਚਿਆਂ ਦਾ। ਉਰੇ ਨੂੰ ਉਰੇ ਗਾਨੀ ਨਾ ਖਿੱਚੀ, ਹੌਲੀ ਆ ਤੁਹਾਨੂੰ ਦਿਖਾਉਂਦੇ ਆ ਜੀ।
ਗੱਲ ਕੀ ਆ ਇਹਦੇ ਵਿੱਚ ਬਾਈ, ਦੱਸ ਪਹਿਲਾਂ ਹੁਣ। ਵੀ ਜਾਮਨਾ ਪਰੀ ਰੱਖਦਾ ਬਾਈ
ਤੂੰ ਫੜ ਕਲੇ, ਗਾਨੀ ਨਾ ਫੜੀ, ਇੱਥੇ ਲਿਆ ਪੁੱਤਰੇ। ਆਹ ਦੇਖੋ ਹੁਣ, ਆਹ ਹੁਣ ਹੁਣ ਆਹ ਲਾ ਸਾਰੀ ਬਰੀਡ ਆ ਹੁਣ ਆਹ ਢਾਈ, ਹਾਂ ਜੀ, ਲੈ ਹੁਣ 2.5 ਮਹੀਨਿਆਂ ਦੀ ਬੱਚੀ ਹੈ ਜੀ ਇਹ।
ਜਿਹੜੀ ਬਾਈ ਜੀ। ਹਾਂ, ਉਰੇ ਲਿਆਓ, ਖੁੱਲੇ ਚ ਲਿਆਓ। ਜਿਹੜੀ ਬਰੀਡ ਬਾਈ ਜੀ ਦਰਸੀ ਕੋਲੇ ਮਿਲ ਜੂਗੀ, ਪੂਰੇ ਪੰਜਾਬ ਚੋਂ ਨਹੀਂ ਮਿਲਣੀ ਹੈਗੀ ਕਿਤੋਂ।
ਹਾਂ ਹਾਂ, 2.5 ਮਹੀਨਿਆਂ ਦੀ ਬੱਚੀ ਹੈ।
2.5 ਮਹੀਨੇ ਦੀ ਹੈ। ਲੈ ਵੀ 2.5 ਮਹੀਨੇ ਦੀ ਬੱਚੀ ਹੈਗੀ, ਐਵੇਂ ਲੱਗਦੀ ਆ ਜਿਵੇਂ ਹੋਵੇ ਲਗਭਗ 8-9 ਮਹੀਨੇ ਦੀ।
ਲੈ ਹਾਂ ਦੇਖੋ। ਹਾਂ ਹਾਂ ਹਾਂ
ਲੈ ਵੀ 2.5 ਮਹੀਨੇ ਦੀ ਬੱਚੀ ਆ, ਦੇਖ ਸਕਦੇ ਨਾ।
ਹਾਂ, ਸਾਰੇ ਬੱਚੇ ਦੇਖੋ, ਆ ਇੱਧਰ ਨੂੰ ਕਰ, ਸਾਰੇ ਕੱਢ ਖੜੇ ਆ ਬਾਹਰ ਨੂੰ।
ਸਹੀ ਗੱਲ ਆ ਬਈ। ਆ ਬੱਚਾ ਫੜ ਲਓ, ਬੱਚਾ ਭੱਜਦਾ ਨਹੀਂਗਾ, ਮਾੜਾ ਜਿਹਾ ਦੱਸੋ।
ਹਾਂ ਹਾਂ, ਆਹ ਫੜ ਲਾ ਛੋਟਾ, ਫੜ ਲੈ, ਉਹ ਲਿਆ ਪੁੱਤ ਫੜ ਕੇ।
ਠੀਕ,
ਆਹ ਚੱਲ ਐ ਫੜ ਕਰ ਲਓ ਕੋਲੇ।
ਦੱਸ ਮਾੜਾ ਜਿਹਾ ਬਰੀਡ ਬਾਰੇ ਦੱਸ ਨਾ।
ਬਰੀਡ ਦਾ ਜੀ ਇਹਨਾਂ ਦੇ ਪਿਓਰ ਚ ਆ ਪੂਰੀ ਆਪਣੇ ਕੋਲੇ, ਮਤਲਬ ਇਹਨਾਂ ਦੀ ਕਿਰਪਾ ਮਾਲਕ ਦੀ।
ਠੀਕ ਆ। ਕਿਵੇਂ ਪਤਾ ਲੱਗਦਾ ਹੁੰਦਾ ਵੀ ਇਹ ਬਿਨਾਂ ਹੋ ਗਈ ਪਿਓਰ ਆ ਗਈ?
ਇਹਨਾਂ ਮੂੰਹ ਤੋਂ ਚੰਗੀ ਤੋਂ, ਨੱਕ, ਹਾਂ, ਕੰਨਾਂ ਤੋਂ ਸਾਰੇ ਹੁਣ ਗਰੇਸ ਦਾ 1.5 ਮਹੀਨੇ ਤੋਂ ਮਹੀਨੇ ਮਹੀਨੇ ਦੇ ਵਿੱਚ ਬੱਚੇ ਆ ਸਾਰੇ, ਤੇ ਉਹ 2.5 ਮਹੀਨਿਆਂ ਦੀ ਆ ਬੱਚੀ।
ਹਾਂ, ਮੂੰਹ ਤੋਂ। ਠੀਕ ਆ। ਅੱਛਾ,
ਬਾਕੀ ਆ ਸਾਰੇ ਬੱਚੇ ਹੁਣ ਆ ਜਿਹੜੇ ਕਾਲੇ ਕਜਲੇ ਹੋਰ ਹਿਸਾਬ ਦੇ, ਆਪਣੇ ਇਹ ਹੋਰ ਹਿਸਾਬ ਦੇ ਆ। ਪੂਰੀ ਬਰੀਡ ਪਿਓਰ ਚ ਆ ਜੀ, ਚੰਗੀ ਇਹ।
ਠੀਕ ਆ।
ਹਾਂ ਹਾਂਜੀ ਹਾਂਜੀ।
ਪਿਓਰ ਬਰੀਡ ਦੇ ਵਿੱਚ ਆ। ਠੀਕ ਆ। ਬੱਚਾ ਕਿੱਥੇ ਕੁ ਤੱਕ ਵੇਚਿਆ ਆਪਾਂ ਨੇ?
ਬੱਚਾ ਇਹ ਮੈਂ ਵੇਚਤਾ ਜੀ 15 ਤੋਂ ਲਾ ਕੇ 20, 25, 30 ਮਤਲਬ।
20-25 ਹਜ਼ਾਰ ਦਾ ਬੱਚਾ।
ਹਾਂ ਹਾਂ, ਬੱਚਾ 15,000 ਤੋਂ ਲਾ ਕੇ 20-25।
ਲੈ ਵੀ ਦੇਖਦਾ ਮੁਨਾਫਾ
ਬਾਕੀ ਆ ਭੇਡ ਦੀ ਵੀ ਔਸਤ ਕੱਢੀ ਵੀ ਆਪਣੀ, ਮਤਲਬ ਭੇਡ ਤਾਂ ਮੈਂ ਵੇਚਤਾ ਲੱਖ ਦੇ ਵੀ, 60,000 ਦੀ ਵੀ, 70,000 ਦੀ ਵੀ।
ਹਾਂ, ਭੇਡ ਕਿੰਨੇ ਦੀ ਵੇਚੀ ਆ? ਭੇਡ ਲੱਖ ਦੀ। ਲੈ ਵੀ 1 ਲੱਖ ਰੁਪਏ ਤੱਕ ਦੀ ਭੇਡ ਵੇਚੀ ਆ ਬਈ, ਦੇਖ ਸਕਦੇ।
ਹਾਂਜੀ ਹਾਂਜੀ ਹਾਂ, ਸੱਤਰੇ ਆਪਣੇ ਕੋਲੇ ਸਵਾ ਸਵਾ ਦੋ ਦੋ ਲੱਖ ਖੜਾ ਵਿੱਚ ਬੱਚੇ।
ਅੱਛਾ,
ਤੇ ਬਾਕੀ ਇਹ ਬੱਕਰੀ ਨੂੰ ਮੂਹਰੇ ਅੱਜ ਦੀ ਘੜੀ।
ਬੱਕਰੀ ਨੂੰ ਮੂਹਰੇ ਆ ਗਈ ਇਹ।
ਹਾਂ, ਬੱਕਰੀਆਂ ਉਹ ਭੇਡ ਅਸੀਂ ਸਾਰੀ ਔਸਤ ਕੱਢੀ ਆ, 60,000 ਰੁਪਇਆ ਸਾਲ ਦਾ ਆਪਾਂ ਨੂੰ ਔਸਤ ਦਿੰਦੀ ਆ। ਹਾਂ, ਇੱਕ ਭੇਡ ਦੋ ਬੱਚੇ ਹਰ ਇੱਕ ਵਾਰੀ ਦਿੰਦੀ ਆ।
ਇੱਕ ਭੇਡ ਆ। ਠੀਕ ਆ।
15,000 ਦਾ ਬੱਚਾ ਮੰਨੋ ਵਿਕ ਹੀ ਜਾਂਦਾ, ਵੱਧ ਹੀ ਵੇਚਦੇ ਆਪਾਂ ਤਾਂ।
ਹਾਂ,
15,000 ਦਾ ਬੱਚਾ ਵੀ ਦੇਤਾ ਤਾਂ ਫਿਰ ਵੀ ਆਪਣੇ ਦੋ ਬੱਚੇ 30,000 ਦੇ, 60 2.5 ਮਹੀਨੇ ਫੇਰ ਮੂਹਰੇ ਨਵੀਂ ਹੋ ਜਾਂਦੀ ਹੈ।
ਠੀਕ ਆ। ਦੁਬਾਰਾ ਫੇਰ ਨਵੀਂ ਹੋ ਜਾਂਦੀ ਹੈਗੀ।
ਹਾਂ, ਜਾਣੀ ਸਾਲ ਦੇ ਵਿੱਚ ਵਿੱਚ ਢਾਈ ਵਾਰੀ, ਮਤਲਬ ਮੰਨ ਕੇ ਚੱਲੋ ਵੀ ਸੂਏ ਢਾਈ ਦੇ ਦਿੰਦੀ ਹੈ ਸਾਲ 'ਚ।
ਠੀਕ ਆ। ਹਾਂ।
ਤੇ ਜੇ 10,000 ਰੁਪਈਆ ਆਪਾਂ ਇਹਨਾਂ ਦਾ ਜਿਵੇਂ nira ਚਾਰਾ ਲੈਂਦੇ ਆ ਜਾਂ ਬੰਦੇ ਲੇਬਰ ਆ, 10,000 ਰੁਪਈਆ ਵੀ ਇਹਨਾਂ ਦਾ ਖਰਚਾ ਕੱਢ ਕੇ 50,000 ਪ੍ਰੋਫਿਟ ਦਿੰਦੀ ਆ ਭੇਡ ਆਪਾਂ ਨੂੰ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ ਬਾਈ ਜੀ। ਕਿੰਨਾ ਕੁਝ ਬਣਾ ਲਿਆ ਬਾਈ ਇਹਦੇ ਵਿੱਚੋਂ, ਭੇਡਾਂ ਦੇ ਵਿੱਚੋਂ?
ਬਾਕੀ ਸਾਰੇ ਬਹੁਤ ਕੁਛ ਮਹਾਰਾਜ ਦੀ ਕਿਰਪਾ ਪੂਰੀ, ਬਹੁਤ ਕੁਛ ਬਣਾਇਆ।
ਅੱਛਾ, ਪਹਿਲਾਂ ਕੀ ਸੀ, ਹੁਣ ਕੀ ਸੀ?
ਹਾਂ, ਪਹਿਲਾਂ ਤਾਂ ਹੁਣ ਆਪਣੇ ਐਂ ਸੀਗਾ, ਚੱਲ ਚੱਲੀ ਜਾਂਦੇ ਤੋਰਾ ਫੁਰਕੀ ਵਧੀਆ।
ਹਾਂ। ਹੂੰ।
ਹੁਣ ਆਪਾਂ ਦੇਖ ਮਹਾਰਾਜ ਦੀ ਕਿਰਪਾ ਕੋਠੀ ਪਾਈ ਆ, ਤੁਹਾਨੂੰ ਦਿਖਾਉਂਦੇ ਆ, ਇੱਧਰ ਪਸ਼ੂਆਂ ਦਾ ਵੀ ਆ।
ਅੱਛਾ, ਜ਼ਮੀਨ ਜਮੂਨ ਖਰੀਦੀ ਹੈ ਕਿ ਨਾ?
ਤੇ ਬਾਕੀ ਇਹਨਾਂ ਨੇ ਬਹੁਤ ਕੁਛ ਦਿੱਤਾ। ਜ਼ਮੀਨ ਹਾਂ ਖਰੀਦੀ ਆ ਜੀ, ਹੈਗੀ ਆ 12-13 ਕਿੱਲੇ, ਵਧੀਆ ਕੰਮ ਕਰਦੇ।
ਕਿੰਨੀ ਜ਼ਮੀਨ ਆਪਣੇ ਕੋਲੇ? 12-13 ਕਿੱਲੇ।
ਹਾਂਜੀ ਹਾਂਜੀ, ਇਹਨਾਂ ਨੇ ਕਿਰਪਾ ਕਰਤੀ।
ਠੀਕ ਆ। ਪਹਿਲਾਂ ਹੈਗੀ ਜੀ ਇੱਕ, ਬਾਅਦ ਖਰੀਦੀ ਹੋਵੇ ਤਾਂ?
ਨਾ, ਪਹਿਲਾਂ ਘਰ ਦੀ ਸਾਰੇ 5 ਕਿੱਲੇ ਸੀਗੇ।
ਠੀਕ ਆ। ਹੁਣ 12 ਕਿੱਲੇ ਹੋ ਗਈ।
ਹਾਂ, ਫਿਰ ਹਾਂ 12 ਕਿੱਲੇ ਜੀ। ਹਾਂ, ਇਹਨਾਂ ਚੋਂ ਇਹਨਾਂ ਚੋਂ ਇਹਨਾਂ ਚੋਂ ਇਹਨਾਂ ਹਾਂ, ਇਹਨਾਂ ਦਾ ਮਹਾਰਾਜ ਦੀ ਕਿਰਪਾ ਕਰਤੀ ਪੂਰੀ।
ਇਹਨਾਂ ਚੋਂ ਬਣਾਈਏ ਭੇਡਾਂ ਦੇ ਵਿੱਚ। ਲੈ ਵੀ ਦੇਖ ਸਕਦੇ ਭੇਡਾਂ ਦੇ ਵਿੱਚੋਂ ਲਗਭਗ
ਹਜੇ ਜਦੋਂ ਮਰਜ਼ੀ ਸੋਨੇ ਦਾ ਕੰਮ ਬਿਸਕੁਟਾਂ ਵਾਲਾ ਕੰਮ ਹੈ ਨਾ, ਜਦੋਂ ਮਰਜ਼ੀ ਫੜਾਵਾ।
ਸੋਨੇ ਦੇ
ਦੇਖੋ ਹੁਣ ਬੱਚਾ ਹਾਂ
ਆਹ ਲੈ ਵੀ ਦੇਖ ਸਕਦਾ ਬਾਈ, ਕਹਿੰਦਾ ਸੋਨੇ ਦੇ ਵਿੱਚ ਕੋਲ ਵਾਲਾ ਕੰਮ ਆ। ਦੇਖ ਸਕਦੇ 5 ਕਿੱਲਿਆਂ ਤੋਂ ਬਾਈ ਜੀ 12 ਕਿੱਲੇ ਬਣਾ ਲਏ ਹੈਂ ਭੇਡਾਂ ਦੇ ਵਿੱਚ।
ਆ ਲੈ ਹੁਣ ਦੇਖੀ ਛੱਡੀ। ਹਾਂ ਹਾਂ, 12 ਆ, 4 ਮਹੀਨਿਆਂ ਦਾ ਬੱਚਾ ਹੈ ਆ, ਨਾ ਚਾਰ ਦੰਦ ਬੱਚਾ ਹੈ।
4 ਮਿੰਟ, ਚਾਰ ਦੰਦ ਬੱਚਾ।
ਹਾਂ ਹਾਂ, ਕਰ ਪੁੱਤ ਕਰ।
ਲਿਆਈ ਮਾੜਾ ਅੱਗੇ ਲੈ ਕੇ ਆਈ। ਲੈ ਵੀ ਚਾਰ ਦੰਦ ਬੱਚਾ ਦੇਖ ਸਕਦੇ ਹੋ, ਹਾਈਟ ਚੰਗੀ ਆ ਨਾ।
ਹੂੰ ਹੂੰ ਹਜੇ ਉਧਰ ਇੱਕ ਖੀਰਾ ਗਾ, ਬਾਕੀ ਚਾਰ ਦੰਦ ਹੀ ਉਧਰ ਆ ਬੱਚਾ ਦਿਖਾਉਂਦੇ ਆ ਭੇਡਾਂ ਨੂੰ।
ਲੈ ਵੀ ਚਾਰ ਦੰਦ ਉਧਰ ਬਾਈ, ਦੇਖ ਸਕਦੇ ਹੋ ਨਾ, ਚੰਗਾ ਬੱਚਾ ਬਈ ਨਾ।
ਹੂੰ ਹੂੰ ਹਾਂ ਹਾਂ, ਬਰੀਡਰ।
ਬਰੀਡਰ ਆ ਇਹ। ਬੱਚੇ ਕਿਵੇਂ ਆਉਂਦੇ ਨੇ ਬਈ ਇਹਦੇ?
ਬੱਚੇ ਬਹੁਤ ਚੰਗੇ ਆ, ਬੱਚੇ ਇਹਦੇ ਹੀ ਆ ਸਾਰੇ ਆ।
ਅੱਛਾ, ਲੈ ਵੀ ਦੇਖ ਸਕਦੇ।
ਹੂੰ
ਇਹ ਵੇਚਣਾ ਇਹ
ਹੂੰ ਵੇਚ ਦਿਆਂਗੇ ਜੇ ਕੋਈ ਇੱਕ ਐਂ ਤਾਂ ਹੈਗੇ ਚਾਰ ਪੰਜ ਆਪਣੇ ਕੋਲੇ ਸੁੱਖ।
ਕਿੰਨੇ ਰੁਪਈਆਂ ਦਾ ਵੇਚਣਾ ਹੈ? ਕਿੰਨੇ ਰੁਪਏ ਦਾ ਵੇਚਣਾ? ਕੀ ਮੰਗ ਕੀ ਹੈ ਇਹਦੀ?
ਮੰਗ ਮੁੱਲ ਤਾਂ ਆਪਾਂ ਜੀ ਕੀਤਾ ਹੀ ਨਹੀਂ, ਜੇ ਕੋਈ ਆ ਗਿਆ ਕੋਈ ਸ਼ੌਂਕ ਵਾਲਾ ਫਿਰ ਉਹ ਜਿਹਾ ਦੇ ਦਿਆਂਗੇ, ਮੌਕੇ ਤੇ ਕਰ ਲਾਂਗੇ।
ਹਾਂ, ਠੀਕ ਆ, ਪੂਰਾ ਹੀ ਲੱਗੂ ਮੁੱਲ ਤਾਂ।
ਹਾਂ, ਤਾਂ ਪੂਰਾ ਹੀ ਲੱਗੂ ਜੀ। ਹਾਂ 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 ਨੱਕ ਮੂੰਹ ਦੇਖੋ ਲੈ।
ਲੈ ਬਾਈ ਕਹਿੰਦਾ ਮੁੱਲ ਪੂਰਾ ਲੱਗੂਗਾ ਬਾਈ ਜੀ, ਚੰਗੀ ਬਰੀਡ ਹੈਗੀ। ਲੈ ਵੀ ਪਿਓਰ ਦੇ ਵਿੱਚ ਆ ਨਾ ਜਮਾ।
ਹਾਂ ਹਾਂ, ਪਿਓਰ ਚ। ਬਾਕੀ ਆ ਸਾਰੇ ਪਸ਼ੂਆਂ ਤੇ ਕੈਮਰਾ ਵੱਲ ਉਧਰ ਦਿਖਾਉਂਦੇ ਆ ਤੁਹਾਨੂੰ ਪਸ਼ੂ।
ਠੀਕ ਆ, ਆਏ ਉਧਰ ਚੱਲਦੇ ਆਪਾਂ ਨਾ। ਲੈ ਵੀ ਤੁਹਾਨੂੰ ਭੇਡਾਂ ਦਿਖਾਉਣਾਗੇ, ਦੋ ਫਾਰਮ ਨੇ ਦਰਸੀ ਬਾਈ ਦੇ ਨਾ, ਇੱਕ ਇਹ ਆ ਬਾਈ, ਇੱਕ ਉਧਰ।
ਚਲੋ ਚਲੋ, ਆ ਜਾਓ। ਹਾਂ ਜੀ ਹਾਂ, ਆਹ ਦੋ ਫਾਰਮ ਆ ਜੀ। ਹਾਂ ਹੂੰ
ਆਪਾਂ ਉਧਰ ਚੱਲਦੇ ਆਂਗੇ, ਆਜੋ। ਲੈ ਵੀ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਆਪਾਂ ਦਿਖਾਉਣਾਗੇ ਖਾਣਾ ਦਾਣਾ।
ਹਾਂ, ਦੇਖੋ ਜੀ, ਆਹ ਦੇਖੋ ਜੀ ਮੂੰਗਫਲੀ, ਮੂੰਗੀ ਦਾ nira.
ਦੱਸ ਦਰਸੀ ਦੇ ਬਾਰੇ। ਆ ਜਾ ਨੇੜੇ ਆ ਮਾੜਾ ਜਿਹਾ।
ਹਾਂ
ਲੈ ਵੀ ਮੂੰਗੀ ਦਾ nira ਖਵਾਉਂਦੇ ਨੇ ਬਾਈ, ਦੇਖ ਸਕਦੇ ਨਾ।
ਹਾਂ ਜੀ ਹਾਂ, ਅੱਜ ਕੱਲ੍ਹ ਹਾੜੂ nira ਲਈਦਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਦਾਣੇ ਦੱਪੇ ਅੱਡ ਪਾਈਦੇ ਆ।
ਅੱਛਾ,
ਇਹ nira ਅੱਡਾ, ਲੇਬਰ ਆਪਣੇ ਮਤਲਬ ਮਾਹਰ ਬੱਚੇ ਕੰਮ ਕਰੀ ਜਾਂਦੇ ਆ।
ਠੀਕ ਠੀਕ ਆ। ਕਿੰਨਾ ਕੁ ਲੱਗ ਜਾਂਦਾ ਆਪਣੇ ਕੋਲ ਇਹ ਸਾਲ ਦਾ?
ਇਹ ਮੈਂ ਲੈਣਾ ਜੀ 400-500 ਕੁਆਂਟਲ।
400-500 ਕੁਇੰਟਲ।
ਹਾਂ, ਗੱਡੀਆਂ ਆਪਣੇ ਘਰ ਦੀਆਂ ਢੋਂਦੀਆਂ, ਮਹਾਰਾਜ ਦੀ ਕਿਰਪਾ।
ਹਾਂ, ਅੱਜ ਲੇਬਰ ਲੱਗੀ ਹੋਈ ਹੈ।
ਲੇਬਰ ਆਪਣੇ ਬੱਚੇ ਆ ਸਾਰੇ। ਹਾਂ, ਲੱਗੀ ਹੈ ਜੀ। ਹਾਂ ਹਾਂ, ਮੂੰਗੀ ਦਾ nira ਦੋ ਤਿੰਨ ਅੰਦਰ ਭਰ ਦਈਦੇ ਆ ਤੇ ਬਸ ਸਾਰੇ ਹਾਂ ਸਾਰੇ ਸਾਲ ਖਾਈ ਜਾਂਦੀਆਂ।
ਲੈ ਵੀ ਦੇਖ ਸਕਦੇ ਮੂੰਗੀ ਦਾ nira ਹੀ ਪੈਂਦਾ ਨਾ। ਅੱਛਾ, ਸਾਰੀ ਸਾਲ ਹੀ ਚੱਲੀ ਜਾਂਦਾ।
ਮਹਾਰਾਜ ਦੀ ਕਿਰਪਾ ਨਾਲ ਇਹ ਲਈ ਆਉਂਦੇ ਆ ਵਿਚਾਰੇ, ਤੇ ਆ ਦੋ ਮੁੰਡੇ ਆਪਣੇ ਪਸ਼ੂਆਂ ਤੇ ਰੱਖੇ ਵੇ ਆ।
ਠੀਕ ਆ। ਅੱਛਾ ਅੱਛਾ, ਚਲੋ ਨੀਰਾ ਚੰਗਾ ਨਾ ਬਈ, ਦੇ ਡਨ ਵੱਧ ਕੰਮ ਕਰਦਾ।
ਤੇ ਬਾਕੀ ਆ ਨੀਰਾ ਭੈਣਾ ਖੋਪੇ ਵਰਗਾ ਲੈ ਇਹਨਾਂ, ਹਾਂ ਇਹ ਦਾਣਿਆਂ ਨੂੰ ਕੰਮ ਵੱਧ ਕਰਦਾ ਜੀ ਇਹ। ਹਾਂ ਹਾਂ ਜੀ।
ਲੈ ਵੀ ਦੇਖ ਸਕਦੇ, ਦਿਖਾਈ ਬਾਬੂ ਨੇੜੇ ਲਿਆ ਬਾਈ, ਦੇਖ ਸਕਦੇ ਬਾਈ ਨਾ, ਨਿਰੀ ਫਲੀ ਆ ਨਾ।
ਬਾਕੀ ਆ ਸਾਰੇ ਗੱਡੀ ਗੁੱਡੀ ਦਾ ਆ ਦੇਖੋ ਜੀ। ਆ ਨਿਰੀ ਫੜਿਆਟ ਹੀ ਆ ਹਰਾ, ਅਜੇ ਵੀ ਮਾੜਾ ਥੋੜਾ ਸਲਾਬਾ ਗੁਜ਼ਰਿਆ ਗਿਆ, ਬਸ ਆਹ ਲਾਹੀ ਜਾਂਦੇ ਆ, ਲੇਬਰ ਕੁਤਰੀ ਜਾਂਦੀ ਆ।
ਲੈ ਵੀ ਦੇਖ, ਇਹ ਸਲਾਬਾ ਹੋ ਜੂ ਸੈੱਟ ਇਹ।
ਹਾਂਜੀ ਹਾਂ ਹਾਂ, ਚਲੋ ਆ ਲਾ ਲਾ ਦਿਓ, ਆ ਜਾ ਕਰਾ ਕੇ ਮਾੜੇ।
ਚਲ ਚੱਲ ਆਇਆ ਫਿਰ ਅੱਗੇ ਚੱਲਦੇ ਆ। ਲੈ ਵੀ ਪਹੁੰਚ ਗਏ ਆਪਾਂ ਦਰਸੀ ਬਾਈ ਦੇ ਫਾਰਮ ਦੇ ਵਿੱਚ। ਦੇਖ ਸਕਦੇ ਹੋ ਇੱਧਰ ਬਾਈ ਜੀ ਦਰਸੀ ਬਾਈ ਦੀਆਂ ਭੇਡਾਂ ਨੇ, ਤੇ ਉੱਧਰ ਪਹਿਲਾਂ ਬਾਈ ਜੀ ਨਿਗਾਹ ਮਾਰ ਦਿਓ ਨਾ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਭੇਡਾਂ ਬੱਕਰੀਆਂ 'ਚ ਕੁਝ ਬਣਦਾ ਨਹੀਂਗਾ, ਤਾਂ ਉਹ ਦਰਸੀ ਬਾਈ ਦੇ ਕੋਲੇ ਆ ਜਾਓ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਦਰਸੀ ਬਾਈ ਤੁਹਾਨੂੰ ਦੱਸੂਗਾ ਵੀ ਇਹ ਬਣਦਾ ਕੀ ਆ।
ਬਹੁਤ ਕੁਛ ਬਣਦਾ ਜੀ, ਬਹੁਤ।
ਬਹੁਤ ਕੁਝ ਬਣਦਾ ਬਾਈ ਜੀ,
ਹਾਂ ਵਾਧੂ ਜੀ ਵਾਧੂ, ਮਹਾਰਾਜ ਦੀ ਕਿਰਪਾ ਹੀ ਆ ਇਹਨਾਂ ਤੇ, ਬਸ ਖੜੀਆਂ ਰੱਖੇ ਰੱਬ ਇਹਨਾਂ ਨੂੰ।
ਖੜੀਆਂ ਰੱਖੇ ਨਾ।
ਹਾਂ, ਇਹਨਾਂ ਦਾ ਘਾਟਾ ਹੀ ਨਹੀਂ ਕੋਈ।
ਅੱਛਾ,
ਆ ਹੁਣ ਭੈਣੇ ਬੱਚੇ ਆ ਖੀਰੇ ਖੀਰੇ ਦੁੱਗੇ ਦੁੱਗੇ, ਕਿਹੜੇ ਐਡੀਆਂ ਭੇਡਾਂ ਖੜੀਆਂ।
ਦਿਖਾਈਏ ਭੇਡਾਂ ਆਪਾਂ।
ਹਾਂਜੀ ਹਾਂ, ਦਿਖਾਓ ਮਾਰੋ।
ਇਹ ਵੀ ਦਰਸੀ ਬਾਈ ਦੇ ਭੇਡਾਂ ਦਿਖਾਉਣਾ ਤੁਹਾਨੂੰ।
ਹਾਂ
ਆਇਆ ਦਰਸੀ, ਕੱਢੀ ਚੱਲ ਕੱਲੀ ਕੱਲੀ ਭੇਡ ਹੈ ਨਾ।
ਹਾਂ ਜੀ, ਹਾਂ
ਭੇਡਾਂ ਦਿਖਾਉਣਾ ਤੁਹਾਨੂੰ ਵੀ ਜਮਨਾਪੁਰੀ ਭੇਡਾਂ ਹੁੰਦੀਆਂ ਕਹੀ ਜਾਣ ਹਨਾ, ਕਿਉਂਕਿ ਬਾਈ ਜੀ ਜੇ ਪਿਓਰ ਬਰੀਡ ਦੇਖਣੀ ਹੈਗੀ ਤੁਸੀਂ ਤਾਂ ਤੁਹਾਨੂੰ ਦਰਸੀ ਬਾਈ ਕੋਲੇ ਆ ਜਾਓ।
ਹਾਂਜੀ ਹਾਂਜੀ ਹਾਂ ਦੇਖੋ ਜੀ, ਹਾਂ ਦੇਖੋ ਜੀ ਮਿਲਦੇ।
ਕੱਢੀ ਚੱਲ ਦਰਸੀ, ਕੱਢੀ ਬਾਈ, ਲਿਆ ਬਈ ਉਰੇ ਲਿਆ ਬਾਹਰੇ।
ਹਾਂ ਐ ਬਾਹਰ ਨੂੰ ਕੱਢ ਦੇ ਵੱਡਾ ਮੇਰਾ।
ਦੇਖ ਸਕਦੇ ਹੋ ਨਾ।
ਆ ਜਾ ਪੁੱਤ, ਆ ਜਾ ਖੀਰਾ ਬੱਚਾ ਇਸੇ ਦਾ ਹੀ ਆ।
ਕਿਹੜਾ ਬੱਚਾ ਆਹ?
ਆ ਖੀਰਾ ਬੱਚਾ, ਇਹ ਹੈਗਾ ਚਾਰ ਦੰਦ।
ਚਾਰ ਦੰਦ ਆ ਇਹ। ਲੈ ਵੀ ਹਾਈਟ ਦੇਖੋ ਵੀ ਬੱਕਰੇ ਜਿੱਡਾ ਹੋ ਗਿਆ ਨਾ।
ਹਾਂ ਚਾਰ ਦੰਦ ਆ ਜੀ। ਹਾਂ ਛੱਡ ਦੇ, ਛੱਡ ਦੇ ਪੁੱਤ, ਆ ਜਾ ਆ ਲਓ ਜੀ।
ਲੈ ਵੀ ਪਹਿਲੀ ਵਾਰ ਦੇਖਿਆ ਬਾਈ ਮੈਂ ਐਡਾ ਵੱਡਾ।
ਹਾਂ
ਅੱਗੇ ਲਈ ਮਾਰ ਖੜਾ ਲਾ, ਮਾੜਾ ਪਿਆਰ ਨਾਲ ਖੜਾ ਲਾ।
ਛੱਡ ਛੱਡ ਦੇ, ਛੱਡ ਦੇ।
ਲੈ ਵੀ ਤੁਹਾਨੂੰ ਹਾਈਟ ਦਿਖਾ ਦਈਏ। ਲੈ ਵੀ ਖੜ ਕੇ ਨਾ ਅੱਗੇ ਕਰੀ ਨਾ, ਅੱਗੇ ਕਰੀ।
ਹਾਂ ਆ ਜਾ ਪੁੱਤ।
ਲੈ ਵੀ ਹਾਈਟ ਦੇਖ ਸਕਦੇ ਹੋਗੇ, ਐਡੀ ਵੱਡੀ ਹਾਈਟ ਹੋ ਗਈ।
ਹਾਂ ਹਾਂ ਦੇਖੋ ਜੀ, ਚਾਰ ਦੰਦ ਆ।
ਕਿੰਨੇ ਦੰਦ ਆ ਇਹ? ਲੈ ਵੀ ਚਾਰ ਦੰਦ ਆ ਨਾ, ਦੇਖ ਸਕਦੇ ਹੋ।
ਹਾਂ ਹਾਂ weight ਇਹ ਹੋਊ 101 ਕੁਆਂਟਲ 20-25 ਕਿਲੋ ਦਾ।
weight ਕਿੰਨਾ ਕੁ ਹੋਊਗਾ ਦੱਸੇ?
ਹਾਂ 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 ਹੂੰ ਹੂੰ ਹਾਂ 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 ਕਰੂਗਾ ਕਰੂਗਾ, ਹੈਡ ਵੀ ਕਰੂ।
125 ਕਿਲੋ ਦਾ। ਲੈ ਵੀ 1 ਕੁਆਂਟਲ 20-25 ਕਿਲੋ ਦਾ ਬੱਚਾ ਹੈਗਾ, ਦੇਖ ਸਕਦੇ ਹੋ ਨਾ। ਚੌਗਾ ਹੀ ਆ ਜੇ, ਹਜੇ ਹੋਰ ਵੀ weight ਕਰ ਜੂ ਨਾ, ਨਾਲੇ ਹਾਈਟ ਕਰ ਜੂ ਨਾ।
ਕੱਚੇ ਵੀ ਖੀਰੇ ਵੀ ਦਿਖਾਉਣਾ ਤੁਹਾਨੂੰ ਬੱਚੇ।
ਦੇਖ ਸਕਦੇ ਹੋ ਪਿਓਰ ਕੁਆਲਿਟੀ ਦੇ ਵਿੱਚ ਆ ਬਈ ਜਮਾਂ, ਦੇਖ ਸਕਦੇ ਹੋ ਨਾ।
ਹੂੰ ਹੂੰ ਹੂੰ
ਲੈ ਵੀ ਪੂੰਛ ਇਹਦੀ ਐਡੀ ਕੁ ਪੂੰਛ ਹੁੰਦੀ ਹੈਗੀ ਜਿਹੜੀ ਇਹਦੀ ਉਹ ਹੈਗੇ।
ਹਾਂ ਪੂਰੇ ਲੰਮਾ ਸਾਰੇ ਮੰਨ ਲਾ ਪੂਰੇ ਚੰਗੇ ਪਸ਼ੂ ਹੈ ਜੀ ਆਪਣੇ, ਪੂਰੀ ਗਰੰਟ ਆ, ਪੂਰੀ ਪੇਟ ਆ।
ਹਾਂ ਲਿਆਈ ਹੋਰ ਕੱਢ ਕੇ, ਖੀਰਾ ਬੱਚਾ ਕੱਢ ਲਿਆ, ਇਹਨੂੰ ਕਰ ਦੇ ਅੱਗੇ।
ਆ ਲੇਲਾ ਵੀ ਕੱਢ ਕੇ ਲਿਆ ਉਰੇ।
ਲੈ ਵੀ ਦੇਖ ਸਕਦੇ ਹੋ ਬਈ, ਬੋਲ ਮਾਰੇ ਤੇ ਆਉਂਦਾ ਹੈ, ਬੋਲ ਮਾਰੇ ਤੇ ਆਉਂਦਾ ਬਈ, ਦੇਖ ਸਕਦੇ ਹੋ ਬਈ।
ਹਾਂ ਆਹ ਖੀਰੇ ਬੱਚੇ, ਹਾਂ ਖੀਰੇ ਬੱਚੇ। ਹੂੰ ਹੂੰ ਹਾਂ ਖੀਰਾ।
ਖੀਰਾ ਇਹ, ਲੈ ਵੀ ਖੀਰਾ ਬੱਚਾ ਨਾ, ਦੇਖ ਸਕਦੇ ਹੋ।
ਹੂੰ
ਇਹਦੀ ਹਾਈਟ ਹੋਣੀ ਚੰਗੀ ਆ ਨਾ ਨਰਸੇ,
ਹਾਂ ਪੂਰੀ ਵਧੀਆ, ਪੂਰੀ ਵਧੀਆ, ਇਸੇ ਦਾ ਹੀ ਆ ਵੱਡੇ ਬੱਚੇ ਦਾ ਇਹ।
ਇਸੇ ਦਾ ਹੀ ਆ।
ਹੂੰ
ਪੂਰਾ ਚੰਗਾ ਬੱਚਾ ਬਾਈ, ਇਹੋ ਜਿਹੀ ਬਰੀਡ ਹੁੰਦੀ ਹੈਗੀ ਦਰਸੀ ਵਾਲੇ।
ਹੂੰ ਹਾਂ ਬਾਕੀ ਆ ਸਾਰੇ ਭੇਡਾਂ ਦੀ ਮਾਰਦੇ, ਉਧਰੋਂ ਕੱਢਦੇ ਭੇਡਾਂ ਹੂੰ ਵੱਡੀਆਂ ਭੇਡਾਂ ਕੱਢਦੇ ਉਧਰੋਂ, ਐਂ ਕਰਦੇ ਮੜ ਗਏ ਪੱਛੇ ਕਰਦੇ ਪਸ਼ੂ ਭੇਡਾਂ ਨੂੰ ਉਰੇ ਹੋ ਜਾਣਾ।
ਲਿਆਈ ਭੇਡ ਲਿਆ, ਭੇਡ ਕੱਢ ਕੇ ਕੋਈ ਪੰਜ ਚਾਰ ਭੇਡਾਂ ਦਿਖਾ ਦੇ ਮੈਨੂੰ। ਹਾਂ ਭੇਡਾਂ ਉਹਨਾਂ ਨੂੰ ਲਿਆ।
ਐ ਮਾਰ ਦਿਓ ਕੈਮਰੇ ਮਾਰਦੇ ਆ ਬੱਚਿਆਂ ਤੇ ਸਿੱਧਾ ਹੋ ਜੂਗਾ।
ਹਾਂ
ਦੇਖ ਚਾਰ ਦੰਦ ਦਾ।
ਹਾਂ ਉਹ ਵੀ ਦਿਖਾਵਾਂਗੇ। ਭੇਡਾਂ ਲਿਆ ਇੱਕ ਵਾਰੀ ਕੱਢ ਕੇ ਮੂਹਰੇ ਭੇਡਾਂ ਦਿਖਾ ਦਈਏ ਵੀ ਕਹੀ ਜਿਹਾ ਭੇਡਾਂ ਨੇ ਦਰਸੀ ਬਾਈ ਦੇ ਕੋਲੇ।
ਆ ਜਾ ਪੁੱਤ, ਮਿਲੋ।
ਲੈ ਵੀ ਇੱਧਰ ਮਾਰ ਨਿਗਾਹ ਬਾਈ ਭੇਡ ਦੇ ਉੱਤੇ ਹਨਾ।
ਲਓ ਜੀ।
ਮੂੰਹ ਦੇਖ ਜਮਾਂ ਜਿਵੇਂ ਵੀ ਨਾ ਬੱਕਰੀ ਦਾ ਮੂੰਹ ਹੁੰਦਾ ਨਾ, ਬੱਕਰੀ ਨਾਲ ਵੀ ਉੱਤੋਂ ਦੀ ਨੱਕ ਆ ਬਾਈ, ਦੇਖ ਸਕਦੇ ਹੋ ਨਾ।
ਦੇਖੋ। ਹਾਂ, ਨੱਕ ਐ ਬੱਕਰੀ ਨਾਲੋਂ ਵੀ ਉੱਤੋਂ ਦੀ ਹੈ ਜੀ ਪੂਰਾ। ਹਾਂ
ਇਹਦੇ ਸਿੰਗ ਹੁੰਦੇ ਨਹੀਂ ਹੈਗੇ?
ਹਾਂ, ਨਹੀਂ ਜੀ ਨਹੀਂ, ਸਿੰਗ ਹੁੰਦੇ ਇਹਨਾਂ ਦੇ।
ਸਿੰਗ ਹੁੰਦੇ ਨਹੀਂ ਹੈ।
ਹੂੰ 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 ਹਾਂ, ਭੇਡੋ ਛੋਟੇ ਆ ਜਾਂਦੇ ਉਹਨਾਂ ਦੇ ਬੱਚਿਆਂ ਦੇ।
ਠੀਕ ਆ, ਭੇਡੂ ਦੇ ਆ ਜਾਂਦੇ ਨੇ ਨਾ ਛੋਟੇ ਛੋਟੇ, ਛੋਟੇ ਆ ਜਾਂਦੇ ਨੇ ਬਾਈ, ਦੇਖ ਸਕਦੇ ਹੋ ਬਈ।
ਹੂੰ।
ਇਹ ਕਿੰਨੇ ਸੂਏ ਹੋ ਗਈ ਬਾਈ?
ਇਹ ਹੈਗੀ ਆ ਤੀਜੇ ਸੂਪੀ ਹੁਣ, ਤੀਜੇ ਸੂ ਕੱਢਦੇ ਕੱਢਦੇ ਵੱਡੀਆਂ ਭੇਡਾਂ ਉਹਨਾਂ।
ਹੋਰ ਕੱਢ ਲਿਆ ਭੇਡ। ਤੀਜੇ ਸੂਏ ਹੋਊਗੀ, ਤੀਜੇ ਸੂਏ।
ਹਾਂ, ਤੀਜੇ ਸੂਗੀ ਹੁਣ।
ਇਹ ਬੱਚੇ ਕਿੰਨੇ ਆ ਜਾਂਦੇ ਨੇ?
ਹੂੰ। ਬੱਚੇ ਦੋ ਇੱਕ ਵਾਰੀ। ਹਾਂ, ਪੱਕੇ ਪੱਕੇ ਜੀ ਦੋ।
ਪੱਕਾ ਦੋ ਹੀ ਆਉਂਦੇ ਨੇ, ਇੱਕ ਇੱਕ ਤਾਂ ਨਹੀਂ ਆਉਂਦਾ ਹੈਗਾ?
ਨਾ ਨਾ, ਇੱਕ ਤਾਂ ਕੋਈ ਮੂਲੋਂ ਕਹਿਣਾ ਆਪਣੀ ਪਲੂਣ ਲੈੜੀ ਆ ਜਿਹੜੀ, ਉਹ ਕੋਈ ਕਿਤੇ ਦੇਵੇ, ਪਰ ਉਹ ਵੀ ਦੋ ਹੀ ਦਿੰਦੀਆਂ ਵਾ।
ਹਾਂ, ਉਹ ਦੇ ਦੇ
ਹੁਣ ਐਡੇ ਹੈਟ।
ਆਪਣੇ ਦੋ ਹੀ ਬੱਚੇ ਆਉਣ।
ਹਾਂ, ਬੱਚੇ ਭੇਡਾਂ ਦੀ ਹੈਟ ਬਹੁਤ ਆ।
ਅੱਛਾ, ਲੈ ਵੀ ਦੇਖ, ਦੋ ਬੱਚੇ ਦਿੰਦੀ ਹੈ ਭੇਡ, ਦੇਖ ਸਕਦੇ ਹੋ ਨਾ।
ਹੂੰ ਹੂੰ ਹੂੰ।
ਮਾੜੀ ਮਾੜਾ ਇੱਧਰ ਨੂੰ ਬਸ।
ਬਸ ਬਸ ਬਸ, ਆ ਦੇ ਆ ਗਈਆਂ ਲੇਲੀਆਂ, ਮਾਰ ਦੇ ਕੈਮਰਾ ਸਾਰੇ ਕੈਮਰਾ ਦੇ।
ਲੈ ਵੀ ਇੱਧਰ ਨਿਗਾਹ ਮਾਰਦੇ ਬਾਈ ਪਿੱਛੇ ਹਨਾ।
ਹੂੰ।
ਸਾਰੇ ਬਈ ਇਹੀ ਜੀ ਬਰੀਡ ਰੱਖੀ ਹੋਈ ਹੈਗੀ। ਹੋਰ ਲਿਆਈ ਕੱਢ ਕੇ ਭੇਡ ਕੋਈ।
ਆ ਪਿੱਛੇ ਇੱਧਰ ਨੂੰ ਹੱਕ ਦੇ ਕਾਲੇ ਮਗਰੋਂ ਬਸ।
ਉਧਰ ਇੱਧਰ ਨੂੰ ਹੱਕ ਦੇ,
ਆਹ ਲੇਲਾ ਖੀਰਾ ਜੀ, ਇਹਦੇ ਤੇ ਮਾਰ ਦਿਓ ਕੈਮਰਾ ਵੱਡਾ।
ਲਿਆਈ ਕੱਢ ਕੇ ਦਰਤੀ ਮਾੜਾ ਐਂ ਕੱਢ ਲਿਆ ਬਾਈ।
ਆ ਲੇਲਾ ਫੜ ਕੇ ਲਿਆ ਕੋਲਾ ਛੋਟਾ।
ਲੈ ਇਹ ਕਿ ਡਰਦੀਆਂ ਵਾਲੀ ਹੁੰਦੇ ਨੇ ਦਰਸੀ, ਗੱਲ ਕੀ ਆ ਇਹ?
ਹਾਂ, ਡਰਦੀਆਂ ਉਹ ਨਾ, ਬੰਦਾ ਇਹ ਉੱਪਰੇ ਆਪਣੇ ਵੜ ਜਾਂਦੇ ਆ, ਊਂ ਤਾਂ ਮੈਥੋਂ ਤਾਂ ਇਕੱਲੇ ਤੋਂ ਡਰਦੀਆਂ ਨਹੀਂ।
ਹਾਂ, ਅੱਛਾ, ਇਕੱਲੇ ਤੋਂ ਨੀ ਡਰਦੀਆਂ।
ਹਾਂ, ਇਹ ਉੱਪਰਾ ਬੰਦਾ ਵੜ ਜਾਂਦਾ, ਫੜ ਫੜ ਕੇ ਕਰਨਾ। ਇਹ ਉਹਦਾ ਪੁੱਤ ਹੀ ਆ ਵੱਡੇ ਦਾ, ਇਹ ਖੀਰਾ ਬੱਚਾ।
ਠੀਕ ਆ।
ਲੈ ਮਿਲੋ।
ਲੈ ਵੀ ਦੇਖ, ਹਾਂ ਖੀਰਾ ਬੱਚਾ ਬਈ, ਜਿਵੇਂ ਬੱਕਰੀ ਦੇ ਬੱਚੇ ਹੁੰਦੇ ਨੇ ਖੀਰੇ, ਉਸ ਤੋਂ ਵੀ ਉੱਚੀ ਹਾਈਟ ਕਰ ਜਾਂਦੇ ਨੇ ਇਹ।
ਹੂੰ ਹੂੰ। ਛੱਡ ਦੇ, ਛੱਡ ਦੇ। ਲੈ, ਇਹ ਖੀਰਾ ਇਹ ਹੈਗਾ 10 ਮਹੀਨਿਆਂ ਦਾ ਹੁਣ।
ਕਿੰਨੇ ਮਹੀਨੇ ਦਾ ਹੋਊ ਬਾਈ ਬੱਚਾ ਇਹ? ਲੈ ਵੀ 10 ਕੁ ਮਹੀਨੇ ਦਾ ਬੱਚਾ ਹੈਗਾ, ਮੈਨੂੰ ਲੱਗਦਾ ਹੋਊਗਾ ਲਗਭਗ 37 38 ਹਾਈਟ ਹੈ ਨਾ, 37 38 ਹਾਈਟ ਆ ਬਈ, ਦੇਖ ਸਕਦੇ ਹੋ ਨਾ।
ਹੂੰ ਹੂੰ। ਹਾਂ, ਹੈਗਾ ਹੈਗਾ ਹੈਗਾ, 38 ਤੋਂ ਉੱਤੇ ਹੀ ਆ। ਹਾਂ। ਹੂੰ ਹੂੰ।
ਚੰਗਾ ਬੱਚਾ ਬਾਈ, ਦੇਖ ਸਕਦੇ ਹੋ।
ਬਸ ਪੁੱਤ। ਹੂੰ
ਪੂੰਛ ਪਾਂਸ ਵਧੀਆ, ਲੰਮੀ ਪੂੰਛ ਆ ਬਈ।
ਹੂੰ।
ਦੇਖ ਹੋਰ ਫੜ ਭੇਡ, ਫੜੋ ਭੇਡ।
ਹਾਂ, ਲਿਆ ਭੇਡਾਂ ਲਿਆ ਵੱਡੀਆਂ ਕੱਢ ਕੇ, ਫੜ ਲਾ ਉਰੇ ਨੂੰ।
ਲੈ ਛੱਡੀ, ਮਤਲਬ ਇਹਦੇ ਚ ਹੋਊਗਾ ਭਾਰ 70 80 ਕਿਲੋ ਭਾਰ, 70 80 ਕਿਲੋ ਭਾਰ ਆ।
ਹਾਂ, ਹੈਗਾ ਹੈਗਾ ਹੈਗਾ, 80 ਕਿਲੋ। ਹਾਂ ਹਾਂ, ਕੱਢ ਦੇ ਉਰੇ ਨੂੰ, ਕਰ ਲਾ।
ਭੇਡ ਫੜ ਲੈ ਭੇਡ। ਲੈ ਵੀ ਹੋਰ ਭੇਡਾਂ ਦਿਖਾਉਣਾ ਤੁਹਾਨੂੰ।
ਹਾਂਜੀ ਹਾਂਜੀ।
ਦੱਸ ਦਰਸੀ ਇਹਦੇ ਬਾਰੇ ਦੱਸ ਪਹਿਲਾਂ ਤਾਂ।
ਹਾਂ ਹਾਂ ਜੀ, ਇਹ ਆ ਹੈਗੀਆਂ ਲੇਲੀਆਂ ਦੂਜੇ ਦੂਜੇ ਸੂਏ।
ਦੂਜੇ ਦੂਜੇ ਸੂਏ ਨੇ। ਲੈ ਵੀ ਤਿੰਨਿਆਂ ਦੇ ਉੱਪਰ ਨਿਗਾਹ ਮਾਰਦੇ ਬਾਈ ਬੱਬੂ।
ਹਾਂ, ਦੂਜੇ ਸੂਏ। ਹਾਂ, ਤਿੰਨੇ ਪਸ਼ੂ ਪੂਰੇ ਚੰਗੇ ਆ। ਆਹ ਪਲੂਣੋਂ ਤੇ ਦੁੱਗੇ ਆ, ਖੀਰੀਆਂ ਵਿੱਚ ਦੁੱਗੀਆਂ।
ਲੈ ਵੀ ਦੇ, ਲੈ ਵੀ ਦੂਜੇ ਦੂਜੇ ਸੂਏ ਨੇ ਸਾਰੀਆਂ, ਦੇਖ ਸਕਦੇ ਹੋ।
ਹੂੰ।
ਇਹ ਕਿਵੇਂ ਆ ਗਈ?
ਇਹ ਸੂਣ ਵਾਲੀ ਆ ਜੀ ਦੂਜੇ ਸੂਏ ਹੁਣ।
ਦੂਜੇ ਸੂਏ। ਲੈ ਇਹ ਵੀ ਦੂਜੇ ਸੂਏ ਸੂਣ ਵਾਲੀ ਆ, ਦੇਖ ਸਕਦੇ ਹੋ ਨਾ।
ਹਾਂ ਹਾਂ, ਦੂਜੇ ਹੀ ਆ ਗਈ ਆ, ਤੀਜੇ ਸੂਗੀ ਹੁਣ।
ਅੱਛਾ, ਇਹ ਤੀਜੇ ਸੂਏ ਹੈ, ਦੇਖ ਸਕਦੇ ਹੋ ਬਈ।
ਹੂੰ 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 ਹੂੰ।
ਚੰਗੇ ਬੱਚੇ ਦਿੰਦੀਆਂ ਨੇ ਦਰਸੀ ਦੀਆਂ ਭੇਡਾਂ ਬਈ, ਦੇਖ ਸਕਦੇ ਹੋ ਨਾ।
ਹਾਂ,
ਪੂਰੇ ਪੰਜਾਬ ਦੇ ਵਿੱਚ ਬਈ ਜੀ ਪੂਰਾ ਨਾਮ ਚੱਲਦਾ ਵੀ ਦਰਸੀ ਭੇਡਾਂ ਵਾਲਾ।
ਕੱਢ ਦੇ। ਹਾਂਜੀ ਹਾਂਜੀ, ਪੂਰਾ ਮਹਾਰਾਜ ਦੀ ਕਿਰਪਾ।
ਕਿਤੋਂ ਮਰਜ਼ੀ ਪੁੱਛ ਲਿਓ ਤਾਂ ਇੱਥੇ ਆ ਕੇ ਤੁਹਾਨੂੰ ਛੱਡ ਕੇ ਜਾਣਗੇ ਤੁਹਾਨੂੰ ਵੀ ਆ ਵਿਆਹ ਬੈਠਾ ਦਰਸੀ ਬਾਈ, ਦਿਲਦਾਰ ਬੰਦਾ ਪੂਰਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ ਹਾਂ, ਗੱਲ ਸਹੀ। ਹਾਂਜੀ ਹਾਂਜੀ ਹਾਂਜੀ।
ਹੋਰ ਫੜ ਲਓ ਚੱਲ ਇੱਕ ਅੱਧੀ ਭੇਡ, ਫਿਰ ਆਪਾਂ ਐਂਡ ਕਰ ਦਿਆਂਗੇ।
ਹਾਂ ਹਾਂ, ਐਂਡ ਕਰ ਦਾਂਗੇ। ਲਿਆ ਵੱਡੀਆਂ ਭੇਡਾਂ ਫੜ ਲਿਆ।
ਆਹ ਬੱਚਾ ਬਈ ਕਿਵੇਂ ਆ?
ਹਾਂ, ਇਹ ਲੇਲੀਆਂ ਛੋਟੀਆਂ ਸੀ ਹੁਣ, ਖੀਰੀਆਂ ਮੁੰਨੀਆਂ ਇਹ ਕੱਚੀਆਂ।
ਅੱਛਾ ਅੱਛਾ, ਠੀਕ ਆ।
ਹਾਂ ਹਾਂ ਹਾਂ, ਬਸ ਐਂ, ਬਸ ਐਂ ਕਰ ਲਾ ਪੁੱਤ।
ਬਸ ਇੱਧਰ ਹੋ ਜਾ ਕਾਲੇ, ਕਾਲੇ ਇੱਧਰ ਹੋ ਜਾ ਤੂੰ, ਬਾਹਰਲੇ ਪਾਸੇ ਹਿਲਾ ਨਾ ਤੂੰ, ਆਪੇ ਵੀਡੀਓ ਬਣ ਜਾਣੀ ਇੱਧਰ।
ਲੈ ਵੀ।
ਉਰੇ ਹੋ ਜਾ।
ਹਾਂ ਦਰਸੀ, ਇਹਨੂੰ ਇੱਥੇ ਹੀ ਖਵਾਉਣੇ ਬਈ? ਰਾਤ ਨੂੰ ਇੱਥੇ ਹੀ ਹੁੰਦੀਆਂ ਨੇ?
ਹਾਂ, ਨਾ ਦਿਨੇ, ਰਾਤ ਨੂੰ ਉੱਧਰ ਹੁੰਦੀਆਂ। ਇਹ ਦਿਨ ਵਾਲਾ farming ਹੈ ਇਕੱਲਾ।
ਅੱਛਾ, ਰਾਤ ਨੂੰ ਉਧਰ ਹੁੰਦੀ, ਦਿਨੇ ਇੱਧਰ ਹੁੰਦੀ ਆ।
ਹਾਂ, ਰਾਤ ਦਾ ਉੱਧਰ ਆ, ਦਿਨ ਵਾਲਾ ਇੱਧਰ ਆ।
ਠੀਕ ਆ।
ਇਹ ਕਈ ਵਾਰੀ ਕੰਮ ਧੰਦਾ, ਜਿਵੇਂ ਹੁਣ ਨੀਰਾ ਢੋਈ ਜਾਂਦੀ ਆ ਲੇਬਰ, ਐ ਨੀਰਾ ਨੂਰਾ ਪਾ ਦੇਦਾ ਖਾਣੇ।
ਕਿੰਨੇ ਬੰਦੇ ਸਾਂਭਦੇ ਹੋ ਦਰਸੀ ਫਿਰ ਇਹਨੂੰ?
ਬੰਦੇ ਅਸੀਂ ਆ ਤਿੰਨ ਹੀ ਆ ਮਾਲ ਵਾਲੇ ਤਾਂ, ਮਤਲਬ ਇੱਕ ਮੈਂ ਆ, ਦੋ ਬੰਦੇ ਰੱਖੇ ਵੇ ਆਪਣੇ।
ਤਿੰਨ ਬੰਦੇ। ਠੀਕ ਆ।
ਬਾਕੀ ਆ ਜਿਵੇਂ ਨੀਰਾ ਨੂਰਾ ਢੋਣਾ ਉਦੋਂ ਤਾਂ ਫਿਰ 20 20 25 25 ਵੀ ਹੋ ਜਾਂਦੇ ਆ, ਲੇਬਰ ਮਿਲਦੀ ਆ ਸਾਰੇ ਪਾਸੇ ਕੰਮ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਦਿੱਕਤ ਤਾਂ ਨਹੀਂ ਆਉਂਦੀ ਇਹਦੇ ਵਿੱਚ ਕੋਈ?
ਹਾਂ, ਨਾ ਜੀ ਨਾ, ਕੋਈ ਦਿੱਕਤ ਨਹੀਂ ਇਹਨਾਂ ਦੀ ਵਿਚਾਰੀਆਂ ਕਰਮ ਵਾਲੀਆਂ ਦੀ।
ਠੀਕ ਆ। ਪ੍ਰੋਬਲਮ ਕਿਹੜੀ ਕਿਹੜੀ ਆਉਂਦੀ ਨੇ ਇਹਦੇ ਵਿੱਚ ਜ਼ਿਆਦੇ?
ਜ਼ਿਆਦੇ ਤਾਂ ਬਸ ਦਵਾਈ ਦਵੂਈ ਗੌਰ ਨਾਲ ਦੇਈ ਜਾ ਬੱਕਰੀ ਨੂੰ ਤਾਂ ਬਾਹਲੀ ਘੱਟ ਆ, ਇਹਨਾਂ ਨੂੰ ਕੋਈ ਐਡੀ ਬਾਹਲੀ ਨਹੀਂ ਪ੍ਰੋਬਲਮ ਆਉਂਦੀ ਕੋਈ, ਹੈ ਹੀ ਨਹੀਂ ਕਿਸੇ ਚੱਕਰ ਦਾ ਦਿੱਕਤ ਤਾਂ ਵਿਚਾਰੀਆਂ ਦੀ।
ਠੀਕ ਆ। ਹਾਂ, ਇਹ ਤਾਂ ਗੱਲ ਹੈਗੀ ਆ ਨਾ, ਕੋਈ ਐਡੀ
ਹਾਂ, ਬਾਕੀ ਆਹ ਸੰਭਾਲਦਾ ਹੈਗਾ, ਸੰਭਾਲ ਤਾਂ ਜਿਹੜੀ ਚੀਜ਼ ਨੂੰ ਮਰਜ਼ੀ ਕਰ ਲਾ ਉਹੀ ਬਣ ਜਾਣੀ ਆ।
ਉਹੀ ਬਣ ਜਾਂਦੀ ਹੈਗੀ।
ਹਾਂ, ਜੇ ਸਾਂਭ ਬਾਂਭ ਕਰਾਂਗੇ ਤਾਂ ਫੇਰ ਹੀ ਬਣਨਾ ਸਭ ਕੁਛ ਕਿ ਨਹੀਂ।
ਸਹੀ ਗੱਲ ਆ ਬਈ। ਹਾਂ, ਇਹ ਤਾਂ ਗੱਲ ਹੈਗੀ ਆ। ਬੱਕਰੀਆਂ ਵੀ ਨਾਲ ਰੱਖਦੇ ਹੋ ਫਿਰ ਹੈਂ?
ਬੱਕਰੀਆਂ ਹਾਂ ਪੰਜ ਚਾਰ ਰੱਖਦਾ ਮੈਂ।
ਪੰਜ ਚਾਰ ਬੱਕਰੀਆਂ, ਬੱਕਰੀਆਂ ਘੱਟ ਰੱਖਦੇ ਹੋ, ਗੱਲ ਕੀ ਆ ਇਹ?
ਹਾਂ, ਬਾਕੀ ਤਾਂ ਵਿੱਚ ਤਾਂ ਹੋਈਆਂ। ਇਹਨਾਂ ਦਾ ਬੱਕਰੀ ਦਾ ਬਾਹਲਾ ਵੱਟਾ ਜੀ, ਬੱਕਰੀ ਦਾ ਬੱਚਾ ਭੈਣਾ 6 ਮਹੀਨਿਆਂ ਨੂੰ ਬਣੂਗਾ, ਕੁਛ ਵੀ ਨਹੀਂ ਬਣਦਾ।
ਹਾਂ,
ਹਾਂ, ਤੇ ਭੈਣਾ 3 ਮਹੀਨਿਆਂ ਦੇ ਵਿੱਚ ਬੱਚਾ 2.5 ਮਹੀਨਿਆਂ 'ਚ ਤਿਆਰ ਹੁੰਦਾ ਵੇਚਣ ਨੂੰ।
ਠੀਕ ਆ।
ਇਹ ਕਹਿੰਦਾ ਛੇਤੀ ਜੋ ਮਰਜ਼ੀ ਵੇਚ।
ਇਹ ਗੱਲ ਹੈਗੀ ਆ ਨਾ ਬਈ, ਦੇਖ ਸਕਦੇ ਹੋਗੇ।
ਹਾਂ, ਹੁਣ ਆਹ 2-2 1.5-1.5 ਮਹੀਨੇ ਦੇ ਬੱਚੇ ਕੁਰਬਾਨੀ ਜਾਣਾ ਇਹਨਾਂ ਨੇ।
ਅੱਛਾ, ਹਾਂ ਹਾਂ, ਸਹੀ ਗੱਲ ਆ ਬਈ।
ਹਾਂ, 2 3-3 ਮਹੀਨਿਆਂ ਦੇ ਬਾਅਦ ਤਿੰਨੇ ਆ।
ਦੇਖ,
ਵਿੱਚ ਜਿਹੜੇ ਘਰੇ ਆ ਉਹ 1.5 ਮਹੀਨੇ ਦੇ ਆ, ਵਿੱਚ 2 ਮਹੀਨੇ ਦੇ ਆਏ ਆ।
ਵਧੀਆ, ਯਾਨੀ ਕਿ ਹੈਵੀ ਹੋ ਜਾਂਦਾ ਬੱਚਾ ਨਾ, ਥੋੜਾ ਜਿਹਾ ਬੱਚਾ ਏ।
ਬਾਕੀ ਹਾਂ ਹਾਂ ਜੀ ਹਾਂ, ਇਹ ਵੀ ਉਹਨਾਂ ਤੇ ਖੜੇ ਆ ਛਤਰੇ ਆਪਣੇ ਕਿਹੜੇ ਕਿਹੜੇ ਆ ਭੈਣ ਨੇ ਮਾਲੀ।
ਸਹੀ ਗੱਲ ਆ। ਭੇਡ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ ਬਈ? ਬੱਚੇ ਤੋਂ ਲੈ ਕੇ
ਮਤਲਬ ਸੂਣ ਦੇ, ਹਾਂ, ਬੱਚੇ ਤੋਂ ਲੈ ਕੇ ਸਾਲ 'ਚ ਸੂ ਪੈਂਦੀ ਆ।
ਸਾਲ 'ਚ ਸੂ ਪੈਂਦੇ ਖੀਰੀ ਹੋ ਖੀਰ।
ਹਾਂ, ਸਾਲ 'ਚ, ਹਾਂ, ਪੱਟ ਖੀਰੀ ਖੀਰੀ ਕੋਈ ਸੂ ਪੈਂਦੀ ਆ। ਆਹ ਹੁਣ ਚਾਰ ਲੇੜੀਆਂ ਆਪਣੀਆਂ ਖੀਰੀਆਂ ਹੀ ਸੂਈਆਂ ਵਾਂ, ਦੋ ਦੋ ਬੱਚੇ ਆ, ਉਹ ਖੜੀਆਂ ਪਹਿਲੀ ਕੰਨੀ ਤੇ ਇੱਕ ਆਹ ਖੜੀ ਆ।
ਅੱਛਾ ਅੱਛਾ, ਲੈ ਵੀ ਦੇਖ ਸਕਦਾ ਬਾਈ ਜੀ, ਇੱਕ ਸਾਲ ਦੀ ਭੇਡ ਯਾਨੀ ਕਿ ਨਾ ਸੂ ਪੈਂਦੀ ਹੈ, ਖੀਰੀ ਲੱਗ ਜਾਂਦੀ ਹੈ ਨਾ।
ਹਾਂ, ਖੀਰੀਆਂ ਹੁਣ ਆਹ ਵੀ ਖੀਰੀ ਆ ਬੱਚੇ। ਹਾਂ ਜੀ, ਹਾਂ ਹਾਂ, ਹਾਂ।
ਜੇ ਆਪਾਂ ਬੱਕਰੀ ਵਾਲੀ ਗੱਲਬਾਤ ਕਰੀਏ ਤਾਂ ਬੱਕਰੀ ਲਗਭਗ 1.5 ਸਾਲ ਲੈਂਦੀ ਹੈ,
ਨਾ ਜੀ, ਬੱਕਰੀ 2.5 3 ਸਾਲ, 3 2.5 ਸਾਲ, ਬੱਕਰੀ 1.5 ਸਾਲ ਚ, 2.5 ਸਾਲ ਚ ਪੱਠ ਤਿਆਰ ਹੁੰਦੀ ਹੈ ਜੇ ਅਸਲ ਵਧੀਆ ਪਾਲ ਕੇ।
2.5-3 ਸਾਲ। ਅੱਛਾ,
ਇਹਨੇ ਸਾਲ ਦੇ ਵਿੱਚ ਵਿੱਚ ਸੂਪਣਾ।
ਮੈਨੂੰ ਲੱਗਦਾ ਉਦੋਂ ਨੂੰ ਇਹ ਸੂਪੂਗੀ 4-5 ਵਾਰੀ, ਜਦੋਂ ਨੂੰ ਪਹਿਲਾਂ ਬੱਕਰੀ ਤਿਆਰ।
ਹਾਂ, ਤਿੰਨ ਵਾਰੀ ਸੂਪੂ, ਹਾਂ, ਜਦੋਂ ਬੱਕਰੀ ਤਿਆਰ ਕਰਨੀ ਆ।
ਤਿਆਰ ਹੋਣਾਗਾ,
ਹਾਂ,
ਹਾਂ,
3 ਸਾਲਾਂ 'ਚ ਜਾ ਕੇ ਸੂਣੀ।
ਹੁਣ ਉਹ ਪੱਠ ਫਿਰਦੀ ਆ 4 4 5 5 6 6 ਮੇਰੇ ਸਾਲ ਦੀਆਂ, 1.5 2 ਸਾਲ ਦੀਆਂ, ਤੇ ਲੈ ਲਈਆਂ ਭੈਣਾਂ 5 5 6 6 ਮਹੀਨਿਆਂ ਦੀਆਂ, ਉਹ ਕਿੰਨਾ ਇਹ ਵੱਟਾ ਇਹਨਾਂ ਦਾ।
ਸਹੀ। ਹਾਂ ਹਾਂ, ਸਹੀ ਗੱਲ ਆ ਬਈ, ਦੇਖ ਸਕਦੇ ਬਾਈ ਜੀ, ਬਹੁਤ ਜ਼ਿਆਦਾ ਮੁਨਾਫਾ ਹੈਗਾ ਇਹਦੀ ਗੱਲ।
ਹਾਂ, ਬਾਕੀ ਮਹਾਰਾਜ ਦੇਖਣ ਵਾਲਿਆਂ ਨੂੰ ਸਰੋਪਾ ਸਾਰਾ ਧੰਨਵਾਦ ਹੁੰਦੀ ਆ।
ਹਾਂ,
ਬਾਕੀ ਜਾਨਵਰ ਤਾਂ ਜੀ ਸੇਵਾ ਦੀ ਆ, ਤੁਸੀਂ ਨੂੰ ਪਤਾ ਹੀ ਆ ਤੁਹਾਨੂੰ, ਸਭ ਕੁਝ ਕਰਦੇ ਹੋ।
ਸਹੀ ਗੱਲ ਹੈ। ਕਿੱਥੇ ਤੱਕ ਭੇਜ ਤੇ ਜਾਨਵਰ ਬਈ ਆਪਾਂ?
ਜਾਨਵਰ ਬਹੁਤ ਭੇਜ ਤੇ ਮੈਂ ਇਹਦਾ ਝੜਕਾਈ ਤਾਂ ਆਪਾਂ ਬਾੜੇ 'ਚ ਨਹੀਂ ਵੜਨ ਦਿੰਦੇ ਬਾਹਰ। ਹਾਂ, ਬਾਹਰ ਹਿਮਾਚਲ ਤੋਂ, ਹਾਂ ਹਾਂ ਹਾਂ, ਹਿਮਾਚਲ, ਜੰਮੂ, ਮਲੇਰਕੋਟਲਾ, ਆਪਾਂ ਤੋਂ ਬਸ ਇਹ ਸਾਰੇ ਪਾਸੇ ਜਾਂਦਾ ਮਾਲ ਆਪਣਾ।
ਅੱਛਾ, ਠੀਕ ਆ, ਬਰੀਡਿੰਗ ਦੇ ਉੱਪਰ ਹੀ ਚੱਲਦਾ ਕੰਮ ਕੱਲਾ। ਠੀਕ ਆ। ਹਾਂ, ਸਾਰੇ ਪਾਸੇ ਹੀ ਜਾਂਦਾ ਗਾ।
ਹੂੰ ਹੂੰ
ਠੀਕ ਆ ਬਾਈ, ਬੱਚੇ ਕਦੋਂ ਹੁੰਦੇ ਨੇ ਆਪਣੇ ਕੋਲੇ ਵੇਚਣ ਵਾਸਤੇ?
ਬੱਚੇ ਦਾ ਕੁਦਰਤੀ ਮਹਾਰਾਜ ਦੀ ਸੁੱਖ ਹੀ ਆ, 24 ਘੰਟੇ ਹੀ ਰਹੇ ਹੁੰਦੇ ਆ 5-10 ਤਾਂ, ਤੇ ਬਾਕੀ ਆ ਮੂਹਰੇ ਫੱਗਣ 'ਚ ਜਾਂ ਚੇਤ 'ਚ ਤੇ ਉਧਰ ਅੱਸੂ ਕੱਤੇ 'ਚ ਦੋ ਸੂਏ ਵਧੀਆ ਦੂਜੀ ਵਾਰੀ।
ਅੱਛਾ। ਅੱਛਾ, ਦੋ ਸੂਏ ਲੈਣੇ ਆਪਾਂ।
ਹਾਂ ਹਾਂ, ਹੂੰ ਹੂੰ
ਲੈ ਵੀ ਦੋ ਸੂਏ ਆਉਂਦੇ ਨੇ, ਦੇਖ ਸਕਦੇ ਹੋ ਬਾਈ। ਦਰਸੀ ਵਾਸਤੇ ਤਾਂ ਬਈ ਇੱਕ ਤਰ੍ਹਾਂ ਦਾ ਵੀ ਨਾ ਬੈਂਕ ਹੈਗਾ, ATM ਆ, ਕਦੋਂ ਮਰਜ਼ੀ ਪੈਸੇ ਕਢਾ ਲੈ ਇਹਦੇ ਵਿੱਚੋਂ,
ਹਾਂ ਜੀ ਹਾਂ, ਬੈਂਕ ATM, ਹਾਂ, ਇਹਦਾ ਬੈਂਕ ਨੂੰ ਟਾਈਮ ਲੱਗ ਜੀ, ਉਹਨੂੰ ਟਾਈਮ ਨਹੀਂ ਲੱਗਦਾ।
ਇਹਨੂੰ ਟਾਈਮ ਨਹੀਂ ਲੱਗਦਾ।
ਨਹੀਂ ਲੱਗਦਾ।
ਇਹਨੂੰ ਟਾਈਮ ਨਹੀਂ ਲੱਗਦਾ।
ਸਹੀ ਗੱਲ ਹੈ ਬਈ। ਦੇਖ ਸਕਦੇ ਹੋ ਬਾਈ ਜੀ, ਮੁਨਾਫਾ ਬਹੁਤ ਜ਼ਿਆਦਾ ਹੈਗਾ। ਨਵੇਂ ਬੰਦੇ ਕਿਵੇਂ ਕਰਨ ਬਈ ਇਹਨੂੰ ਕੰਮ ਨੂੰ?
ਨਵੇਂ ਬੰਦੇ ਜੀ ਦੇਖੋ, ਇੱਕ ਤਾਂ ਨਸ਼ਿਆਂ ਨੂੰ ਬੰਦਾ ਬਚ ਜਾਂਦਾ, ਇੱਕ ਜਿਹੜੀ ਹੁਣ ਬੱਕਰੀ ਬੁੱਕਰੀ ਵਾਲਿਆਂ ਬਰੀਡਾਂ ਛੱਡ ਕੇ ਜੇ ਇਹਨੂੰ ਬੰਦੇ ਪਾਲਣ, ਇਹ ਜਾਣੀ 20-25 ਪਸ਼ੂ ਤੋਂ ਸਟਾਰਟਿੰਗ ਹੋ ਜੇ ਤੇ ਇਹ ਬਸ ਨਿਰੇ ਪੈਸੇ ਆ।
ਹਾਂ। ਹਾਂ,
ਜੇ 50 ਭੇਡਾਂ ਮੁੱਕਦੀਆਂ ਨਹੀਂ ਇਹ ਆਮ ਬੰਦਿਆਂ ਨੂੰ ਸਾਂਭਣ ਨੂੰ।
50 ਭੇਡਾਂ, ਸਹੀ ਗੱਲ।
ਹਾਂ, 10 ਕਿੱਲੇ ਖੇਤੀ ਦੇ ਕੁੱਟਦੀਆਂ ਜਿਹਦਾ ਮਤਲਬ ਸਾਂਭੇ ਬੰਦਾ ਨੂੰ।
ਅੱਛਾ,
ਹਾਂ, 10 ਕਿੱਲੇ ਉਧਰ, 10 ਕਿੱਲੇ ਖੇਤੀ ਦੇ ਕਰ ਲਓ, ਉਧਰੇ 50 ਭੇਡਾਂ ਸਾਂਭ ਲਓ, ਇੱਕ ਬਰਾਬਰ ਆ।
ਹਾਂ, ਇੱਕੋ ਚੀਜ਼ ਆ। ਲੈ ਵੀ 10 ਕਿੱਲੇ ਬਾਈ ਜੀ ਖੇਤੀ ਦੇ ਤੇ ਬਾਈ ਜੀ 50 ਭੇਡਾਂ, ਇੱਕੋ ਗੱਲਬਾਤ ਆ ਨਾ, ਇੱਕੋ ਗੱਲਬਾਤ ਆ ਬਈ।
ਹੂੰ ਹਾਂ, ਇੱਕ ਬਰਾਬਰ, ਇੱਕ ਬਰਾਬਰ ਇੱਕ। ਹਾਂ ਹੂੰ ਹੁਣ ਆਹ ਬੱਚਿਆਂ ਦੇ ਮਾਰ ਕੈਮਰੇ ਦੇਖ, ਹੁਣ ਭੈਣ 4-4 5-5 ਮਹੀਨੇ, 6-6 ਮਹੀਨੇ।
ਦੇਖ ਬਾਈ ਜੀ, ਮੁਨਾਫਾ ਬਹੁਤ ਜ਼ਿਆਦਾ ਆ ਭੇਡਾਂ ਦੇ ਵਿੱਚੋਂ। ਆ ਬੱਚਾ ਦਿਖਾਈ ਬਾਈ, ਦੇਖ ਸਕਦੇ 5-6 ਮਹੀਨੇ ਦਾ ਬੱਚਾ ਨਾ ਕਿੱਡਾ ਵੱਡਾ ਹੋਇਆ ਪਿਆ ਬਾਈ।
ਹੂੰ ਹਾਂ ਹਾਂ, ਹਜੇ ਆਖੀ ਰਹੀ ਆ ਬੱਚਾ।
ਕਿਹੜਾ? ਲੈ ਵੀ ਆਹ ਦੇਖ ਸਕਦੇ ਆ, ਇਹ ਹਜੇ ਖੀਰਾ ਗਾ।
ਹੂੰ ਆਹ ਲੈ। ਹੂੰ ਹਾਂ, ਹੋਰ।
ਲੈ ਵੀ ਖੀਰਾ ਬੱਚਾ ਦੇਖ ਸਕਦੇ ਹੋ ਨਾ।
ਹੂੰ ਹੂੰ
ਭੇਡੂ ਕਿੰਨੇ ਕੁ ਹੋ ਜਾਂਦੇ ਨੇ ਬਈ ਤਿਆਰ ਆਪਣੇ ਕੋਲ ਸਾਲ ਚ?
ਇਹ ਭੇਡੂ ਦਾ ਸੁੱਕਰਾ ਮੈਂ ਬਦਲ ਰੱਖਦਾ ਨਹੀਂ ਬਾਹਲੇ ਭਿੜਨ ਦਾ ਕਰਕੇ, ਦੋ ਹੀ ਜੋੜੂ ਹੀ ਰੱਖਦਾ।
ਅੱਛਾ,
ਊਂ ਤਾਂ ਜਾਣੀ ਹੱਥ ਛੱਡੇ ਵੇ ਆ ਮੇਰੇ 10-12, ਬਾਕੀ ਆ ਲੋਕ ਲਿਜਾਣ ਵਾਲੇ ਨਹੀਂ ਛੱਡਦੇ, ਲੈ ਲੂ ਜਾਂਦੇ ਆ।
ਹੂੰ, ਠੀਕ ਆ,
ਹੂੰ ਬਰੀਡ ਦੀ ਖਾਤਰ। ਜਿਵੇਂ ਆਹ ਬੱਚਾ ਹੁਣ ਤਿਆਰ ਕਰਿਆ ਸੀ, ਪਹਿਲਾਂ ਉਹ ਕਰਿਆ, ਫਿਰ ਆਹ ਕਰਿਆ।
ਸਹੀ ਗੱਲ ਹੈ। ਹੂੰ,
ਆਏ ਆ ਬੱਚੇ ਦਾ ਆਪਾਂ ਨੂੰ ਸੁੱਕਣਾ ਬਥੇਰਿਆ, ਮਾਲ 'ਚ ਤਾਂ ਦੋ ਹੀ ਬਹੁਤਾ ਨਹੀਂ ਭਿੜ ਪੈਂਦੇ ਆ ਫਿਰ ਇਹ।
ਠੀਕ ਆ, ਠੀਕ ਆ ਬਾਈ ਜੀ।
ਹੂੰ
ਬੱਚੇ ਆਪਣੇ ਫਿਰ ਕਿੱਧਰ ਕੰਮ ਕਰਦੇ ਨੇ ਬਈ ਆਪਣੇ ਬੱਚੇ?
ਜਵਾਕ ਜਵਾਕ ਇੱਕ ਤਾਂ ਡੀਲਰ ਆਪਣਾ ਗੱਡੀਆਂ ਦਾ, ਇੱਕ ਬਾਕੀ ਖੇਤੀਬਾੜੀ 'ਚ ਨਾਲ ਕਰੀ ਜਾਂਦਾ, ਨਾਲ ਸਾਡੇ ਨਾਲ ਤੁਰਿਆ ਫਿਰਦਾ ਮੈਨੂੰ।
ਹਾਂ, ਜਵਾਕ। ਅੱਛਾ, ਠੀਕ ਹੈ, ਨਾਲ ਹੀ ਤੁਰਿਆ ਫਿਰਦਾ।
ਹਾਂ, ਵਧੀਆ ਵਧੀਆ ਕਰੀ ਜਾਂਦੇ ਆਪੋ ਆਪਣਾ ਕਾਰੋਬਾਰ।
ਲੈ ਵੀ ਦੇਖ ਸਕਦੇ ਹੋ ਨਾ,
ਅਸੀਂ ਆਪਦਾ ਦੋ ਬੰਦੇ ਰੱਖ ਕੇ ਇੱਧਰ ਕਰੀ ਜਾਂਦੇ ਆਪਦਾ।
ਇੱਧਰ ਬੱਚੇ ਕਰੀ ਜਾਂਦਾ।
ਹੂੰ ਹਾਂ, ਬਹੁਤ ਧੰਨਵਾਦ ਜੀ, ਬਸ ਦੇਖਣਾ ਸਾਰਾ ਵੇਖ ਲਓ।
ਚਲੋ ਠੀਕ ਹੈ ਦਰਸੀ ਬਾਈ, ਧੰਨਵਾਦ ਕਰਦੇ ਆ। ਲਓ ਬਾਈ ਜੀ, ਕਿਵੇਂ ਲੱਗੀ ਵੀਡੀਓ ਤੇ ਦਰਸੀ ਬਾਈ ਦੇ ਗੱਲਾਂ ਕਿਵੇਂ ਲੱਗੀਆਂ, ਕਮੈਂਟ ਕਰਕੇ ਜਰੂਰ ਦੱਸ ਦਿਓ ਬਾਈ ਜੀ।
ਹਾਂ
ਮੁਨਾਫਾ ਬਹੁਤ ਹੈਗਾ ਨਾ, ਜੇ ਕੋਈ ਮੇਰਾ ਵੀਰ ਨਵਾਂ ਬੰਦਾ ਕੋਈ ਵੀ ਇਹਨੂੰ ਕਰਨਾ ਚਾਹੁੰਦਾ ਹੋਵੇ ਤਾਂ ਬਾਈ ਜੀ ਦਰਸੀ ਬਾਈ ਨਾਲ ਇੱਕ ਵਾਰ, ਹਾਂ ਦਰਸੀ ਬਾਈ ਦਾ ਨੰਬਰ ਹੈਗਾ ਬਾਈ ਜੀ ਸਕਰੀਨ ਦੇ ਉੱਤੇ, ਸਲਾਹ ਕਰਕੇ ਬਾਈ ਜੀ ਕੰਮ ਕਰ ਸਕਦੇ ਹੋ ਵੀ ਇਹਨੂੰ ਕਿਵੇਂ ਕਰਨਾਗਾ।
ਹਾਂਜੀ ਹਾਂਜੀ ਹਾਂਜੀ। ਹੂੰ ਹਾਂ, ਕਰ ਸਕਦਾ ਜੀ, ਆਪਾਂ ਨੰਬਰ ਲਿਖ ਦਿਓ ਬਸ, ਗੱਲ ਗੱਲ ਕਰਦਾ। ਹਾਂ
ਟ੍ਰੇਨਿੰਗ ਦਰਸੀ ਬਾਈ ਫ੍ਰੀ 'ਚ ਦੇਊਗਾ, ਫ੍ਰੀ 'ਚ ਦੇਊਗਾ ਟ੍ਰੇਨਿੰਗ, ਫ੍ਰੀ ਟ੍ਰੇਨਿੰਗ ਆ ਬਾਈ।
ਹਾਂ, ਫ੍ਰੀ ਦੇ ਦਾਂਗੇ ਜੀ, ਹਾਂ ਦੇ ਦਾਂਗੇ ਜੀ। ਹਾਂ ਹਾਂ ਹਾਂ
ਆ ਜਾਓ ਇੱਕ ਵਾਰ ਦਰਸੀ ਬਾਈ ਨਾਲ ਮਿਲੋ, ਗੱਲਬਾਤ ਕਰੋ ਵੀ ਕੀ ਗੱਲਬਾਤ ਹੈਗੀ, ਸਾਰਾ ਕੁਝ ਤੁਹਾਨੂੰ ਦਰਸੀ ਬਾਈ ਦੱਸ ਕੇ ਤੋਰੂਗਾ।
ਹਾਂ ਹਾਂ ਲੁਧਿਆਣਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਪਿੰਡ ਹੈਗਾ ਬਾਈ ਜੀ ਲੱਖਾ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਹਾਂ ਠੀਕ ਹੈ ਬਾਈ, ਧੰਨਵਾਦ ਬਾਈ ਜੀ, ਧੰਨਵਾਦ।
ਹਾਂ ਠੀਕ ਆ ਬਾਈ, ਧੰਨਵਾਦ ਧੰਨਵਾਦ ਜੀ ਬਾਈ, ਦੇਖਣ ਵਾਲਿਆਂ ਨੂੰ ਵੀ ਸਭ ਨੂੰ ਮਹਾਰਾਜ ਚੰਗੀ ਲੱਗੀ ਗੱਲ ਸਾਰਾ ਕਰੋ ਠੀਕ, ਧੰਨਵਾਦ ਜੀ।